ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੋਬਿੰਦਪੁਰਾ, ਤਹਿਸੀਲ ਤੇ ਜ਼ਿਲ੍ਹਾ ਬਠਿੰਡਾ, ਬਰਾੜ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਅੱਜ ਦੀ ਵੀਡੀਓ 'ਚ ਪਸ਼ੂ ਚਾਰ ਦਿਖਾਵਾਂਗੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਪਰ ਫੋਰ ਸੇਲ ਵਾਲੇ ਪਸ਼ੂ ਨੇ ਜਿਹੜੇ ਬਕਾਊ ਕਹਿ ਲਈਏ, ਬਾਈ ਕੋਲੇ ਵੀਹ ਤੋਂ ਤੀਹ ਨਗ ਹਰ ਟਾਈਮ ਬਾਈ ਕੋਲ ਹੁੰਦੇ ਆ ਸੱਜਣੋ ਅਵੇਲੇਬਲ। ਤੇ ਪਸ਼ੂ ਤਾਂ ਸਾਰਾ ਹਰਿਆਣੇ ਦਾ ਹੁੰਦਾ, ਉਹ ਹੁੰਦਾ ਕੰਮ ਗਰੰਟੀ ਵਾਲਾ। ਬਾਰਾਂ ਚੌਦਾਂ ਕਿਲੋ ਤੋਂ ਲਾ ਕੇ ਵੀਹ ਬਾਈ ਕਿਲੋ ਤੱਕ ਦੀਆਂ ਮਈਆਂ ਬਾਈ ਕੋਲ ਅਵੇਲੇਬਲ ਹੁੰਦੀਆਂ ਨੇ। ਤਿਆਰ ਦੁੱਧ ਵਾਲੇ ਵੀ ਹੁੰਦੇ ਨੇ, ਤਾਜ਼ੀਆਂ ਸੂਈਆਂ ਵੀ ਹੁੰਦੀਆਂ ਨੇ ਤੇ ਗੱਭਣ ਆਉਂਦੀ ਆ ਕੋਈ ਜਿਹੜੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਹੁੰਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਕੱਲੇ ਕੱਲੇ ਦੀ ਡਿਟੇਲ ਪੁੱਛ ਲਾਂਗੇ ਬਾਈ ਨੂੰ, ਤੇ ਜਿਹੜਾ ਰੇਟ ਆ, ਰੇਟ ਦੀ ਕੋਸ਼ਿਸ਼ ਰਹੂਗੀ ਵੀਡੀਓ ਦੇ ਵਿੱਚ ਹੀ ਕਰਾ ਦਈਏ। ਆ ਜਾ ਬਾਈ, ਹੋਰ ਕੀ ਹਾਲ ਆ?
ਵਧੀਆ ਬਾਈ ਜੀ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ। ਕਈ ਮਹੀਨਿਆਂ ਬਾਅਦ ਆਇਆ ਅੱਜ ਨਾ
ਬਾਈ। ਫਿਰ ਮਿਸਤਰੀ ਲੱਗਿਆ ਬਾਈ ਇੱਥੇ ਫਾਰਮ ਦੀ, ਤਿੰਨ ਚਾਰ ਮਹੀਨੇ ਲੱਗ ਗਏ ਮਿਸਤਰੀ ਤੇ
ਠੀਕ ਹੈ ਗੱਲ। ਪਹਿਲਾਂ ਮੈਂ ਆਪਾਂ ਘਰੋਂ ਪਾਉਂਦੇ ਸੀ ਵੀਡੀਓ ਤੇ, ਹੁਣ ਬਾਈ ਨੇ ਕਰੀ ਮਾਰਦੇ ਕੈਮਰਾ ਇੱਧਰਲੇ ਬੰਨੇ ਕੰਮ ਕਰਿਆ ਫਾਰਮ ਵਾਲਾ।
ਕਰੋ। ਹਾਂ,
ਹੁਣ ਇੱਥੇ ਫਾਰਮ ਵਾਲਾ ਕੰਮ ਸ਼ੁਰੂ ਆ, ਕਿਉਂਕਿ ਕਾਫੀ ਗਿਣਤੀ 'ਚ ਮੱਝਾਂ ਹੁੰਦੀਆਂ ਨੇ। ਹੁਣ ਇਹ ਕੰਮ ਜਾਂ ਨਹੀਂ ਹੋਊਗਾ ਕਿਸੇ ਸੱਜਣ ਨੂੰ ਨਾਰਾਜ਼ ਹੋਣ ਵਾਲਾ। ਹਰੇਕ ਕਿਸਮ ਦਾ ਪਸ਼ੂ ਹੁੰਦਾ ਬਾਈ ਕੋਲ, ਜ਼ਿਆਦਾਤਰ ਹਰਿਆਣੇ ਦੀ ਹੁੰਦੇ ਆ।
ਸਾਰਾ ਮਾਲ ਹਰਿਆਣੇ ਦਾ ਬਾਈ, ਜਿਹੜੀ ਇੱਕ ਅੱਧੀ ਹੋਊ ਪੰਜਾਬ ਦੀ ਉਹ ਦੱਸ ਕੇ ਵੇਚਾਂਗੇ ਬਾਈ ਪੰਜਾਬ ਦੀ ਆ।
ਠੀਕ ਆ ਗੱਲ।
ਜੇ ਕੋਈ ਬੰਦਾ ਸਾਬਤ ਕਰ ਦੇ ਵੀ ਮੈਂ ਪੰਜਾਬ ਦੀ ਆ, ਮੈਂ ਛੱਡੀ ਨਾਲੇ ਪੈਸੇ ਵਾਪਸ ਆ ਬਾਈ।
ਹਾਂਜੀ ਹਾਂਜੀ, ਨੰਬਰ ਬੋਲ ਦਿਓ ਜਰਾ।
ਨੰਬਰ ਆਪਣਾ ਬਾਈ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਅੱਜ ਕਿੰਨੇ ਪਸ਼ੂ ਦਿਖਾ ਦਾਂਗੇ ਫਿਰ?
ਅੱਜ ਬਾਈ ਮੱਝਾਂ ਦਾ ਝੋਟੀਆਂ ਦਾ ਖੜੀਆਂ ਆਪਣੇ ਕੋਲੇ ਬਾਰਾਂ ਤੇਰਾਂ ਵਿਕਰੀ ਵਾਲੀਆਂ, ਦੋ ਤਿੰਨਾਂ ਦੇ ਸੌਦੇ ਹੋ ਗਏ ਹੁਣ।
ਠੀਕ ਹੈ ਜੀ, ਠੀਕ ਹੈ ਗੱਲ।
ਚਾਰ ਝੋਟੀਆਂ ਦਿਖਾਵਾਂਗੇ, ਇੱਕ ਬੈੜ ਦਿਖਾਵਾਂਗੇ, ਪੰਜ ਨਗ ਦਿਖਾਵਾਂਗੇ।
ਪੰਜ ਨਗ ਦਿਖਾ ਦਾਂਗੇ। ਸ਼ੁਰੂਆਤ ਝੋਟੀ ਤੋਂ ਕਰਾਂਗੇ।
ਝੋਟੀ ਤੋਂ ਕਰਾਂਗੇ।
ਤਾਂ ਇੱਕ ਨੰਬਰ ਵਾਲੀ ਝੋਟੀ ਤੋਂ ਕਰਦੇ ਹਾਂ ਸ਼ੁਰੂਆਤ। ਤੋਰ ਦੇ ਚੋਬਰ ਆਇਆ ਨੂੰ। ਸੂਆ ਕਿਹੜਾ ਇਹਦਾ?
ਸੂਆ ਬਾਈ ਤੀਜਾ ਗਾ, ਬੌਲੇ ਚੋਂ ਖਾਲੀ ਕਰੀ ਆ, ਤੇਰਾਂ ਕਿਲੋ ਤੋਂ ਸਟਾਰਟਿੰਗ ਆ ਬਾਈ।
ਨਾਲੇ ਕਹਿੰਦੇ ਤੀਜਾ ਸੂਆ ਵਪਾਰੀਆਂ ਕੋਲ ਹੁੰਦੀ ਨਹੀਂ।
ਬਾਈ ਉਹ ਕਹਿਣ ਦੀਆਂ ਗੱਲਾਂ, ਆਪਾਂ ਤੀਜਾ ਸੂਆ ਜਿਹੜੀ ਤੀਜਾ ਹੋਊ ਕਹਿ ਕੇ ਵੇਚਾਂਗੇ।
ਠੀਕ ਹੈ ਗੱਲ।
ਹਾਂ, ਇਹ ਹਰਿਆਣੇ ਦੀ ਆ ਬਾਈ ਝੋਟੀ, ਮੈਂ ਨਾ ਫੁੱਲ ਗਾਰੰਟੀ ਆ ਬਾਈ।
ਇਹ ਕਿੱਧਰੋਂ ਆਈ ਆ? ਗਾਰੰਟੀ ਆ? ਆ ਘੁਮਾ ਦੇ ਦੁਬਾਰੇ ਫੇਰ ਘੁਮਾ ਦੇ, ਕਿਤੇ ਮੈਂ ਕੱਲ ਨੂੰ ਕੋਈ ਇਹ ਨਾ ਕਹਦੇ ਵੀ ਯਾਰ ਕਮੈਂਟ ਕਰਕੇ ਵੀ ਤਾਂ ਸਾਡੇ ਪਿੰਡੋਂ ਲਈ ਆ।
ਮੈਂ ਕਿਹਾ ਜੇ ਕਹਦੇ ਬਾਈ ਪੈਸੇ ਵੀ ਵਾਪਸ, ਝੋਟੀ ਵੀ ਮੁਫਤ ਫ੍ਰੀ ਦੇ ਦਿਆਂਗੇ।
ਫਰੀ ਦੇ ਦਾਂਗੇ। ਤੇ ਬਾਡੀ ਬੂਡੀ ਬਹੁਤ ਕਮਾਲ ਦੀ ਆ, ਪਰ ਇਹੋ ਨਹੀਂ ਕਰੀਆਂ ਇਹ ਆਪਾਂ ਕਹਿ ਲਈਏ ਨਮਾਈਆਂ ਜਾਂ ਜਿਵੇਂ ਕਹਿ ਲਈਏ ਮੋਡੀਫਿਕੇਸ਼ਨ ਜੀ ਨਹੀਂ ਕਰੀ।
ਹਾਂ, ਮੌਸਮ ਖਰਾਬ ਕਰਕੇ ਬਾਈ।
ਠੀਕ ਆ ਗੱਲ। ਸੂਆ ਕਿੰਨੇ ਦਿਨ ਦਾ ਇਹਦਾ?
ਸੂਆ ਬਾਈ ਕੱਲ ਬੌਲੇ ਚੋਂ ਖਾਲੀ ਕਰੀ ਆ, ਤੇਰਾਂ ਤੋਂ ਸਟਾਰਟਿੰਗ ਆ ਹੁਣ ਇਹਦੀ।
ਤੇਰਾਂ ਲੀਟਰ ਤੋਂ ਹੈਗਾ ਹੁਣ।
ਹਾਂ, ਖੁੱਲਾ ਬਾਈ,
ਘੁਮਾ ਦੇ ਘੁਮਾ ਦੇ ਕੇਰਾਂ ਹੋਰ ਘੁਮਾ ਦੇ। ਤੇਰਾਂ ਲੀਟਰ ਬਾਈ ਕਹਿੰਦਾ ਇਹਦੇ ਕੋਲ ਹੈਗਾ ਖੁੱਲਾ।
ਪਰਸੋਂ ਹੀ ਆਈਆਂ ਆਪਣੇ ਕੋਲੇ।
ਤੇ ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਕੱਟਾ ਬਾਈ ਨਾਲ।
ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਹੀ ਚਵਾ ਜੂਗੀ ਝੋਟੀ।
ਹੁਣ ਜਿੰਨਾ ਹੈਗਾ ਉਹਨਾਂ ਚਵਾ ਦਾਂਗੇ ਡੰਗ ਦੋ ਡੰਗ।
ਮੈਂ ਨਾ ਚਾਰ ਟਾਈਮ ਤਸੱਲੀ ਕਰ ਲਈ ਬਾਈ ਬੰਦਾ।
ਹੋਊਗਾ ਤਿੰਨ ਚਾਰ ਦਿਨ ਦੀ ਸੂਈ,
ਬਾਈ ਚਾਰ ਦਿਨਾਂ ਦੀ ਸੂਈ ਅੱਜ ਸਹੀ, ਉਹ ਕੱਟਾ ਦਿਖਾ ਦੇ ਬਾਈ।
ਚਾਰ ਚਾਰ ਦਿਨ ਦੀ ਸੂਈ।
ਹਾਂ
ਆ ਜਾ ਲੈ ਆ ਇਹਨੂੰ। ਤੇ ਬਾਡੀ ਬੂਡੀ ਸੱਜਣੋਂ ਬਹੁਤ ਕਮਾਲ ਦੀ ਆ, ਕੱਦ ਕਾਠ ਵੀ ਸੋਹਣਾ ਰੱਖਦੀ ਆ, ਤੇ ਬਾਕੀ ਜਾਨ ਫੁੱਲ ਆ ਗਈ। ਵਜੂਦ ਦੀ ਗੱਲ ਕਰ ਲਈਏ,
ਹਾਂ, ਇਹ ਬਾਈ ਹੁਣ ਬੌਲੇ ਚ ਨਚੋੜੀ ਜੀ ਕਰਕੇ ਆ, ਪਿੱਛੇ ਜਿਹੜੇ ਵਲ ਬੁਲਾ ਲੇਵਾ ਲੂਵਾ ਸਾਰਿਆਂ ਨੇ ਫੁੱਲ ਭਰ ਜਾਣਾਗਾ।
ਸ਼ਰਲਾ ਸਿੱਟਾ ਤਾਂ ਨਹੀਂ।
ਮੈਂ ਨਾ ਬਾਈ ਚਵਾਈ ਦੀ ਸਾਰੀ ਜਿੰਨੀਆਂ ਮਈਆਂ ਆਪਣੀਆਂ ਸੌ ਨੰਬਰ ਹੋਊਗਾ।
ਇੱਥੇ ਰੋਕ ਲਾ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਾਈ ਮੁੱਲ ਕਿੰਨਾ ਮਰਜ਼ੀ ਕਰਾ ਲਾ, ਇੱਕ ਅਠੱਤੀ ਦੀ ਝੋਟੀ ਵੇਚਣੀ ਆਪਾਂ।
ਹਾਂਜੀ, ਇੱਕ ਲੱਖ ਤੇ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਹਾਂ, ਸਤਾਰਾਂ ਕਿਲੋ ਦੁੱਧ ਦੀ ਗਾਰੰਟੀ ਹੈ ਆਪਣੀ।
ਠੀਕ ਹੈ ਗੱਲ। ਸਤਾਰਾਂ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਰਹੂ, ਚੜਾਈ ਵੀ ਚੰਗੀ ਆ, ਤੇ ਬਾਕੀ ਚਵਾਈ ਦੀ ਬਾਈ ਕਹਿੰਦਾ ਸੌ ਦੀ ਸੌ ਆ।
ਤੇ ਇੱਕ ਲੱਖ ਤੇ ਅਠੱਤੀ ਹਜ਼ਾਰ ਚ ਛੋਟ ਛੱਪਾ ਜਾਂ ਮਾਨਤਾਨ ਜਾਂ ਕਰ ਦਾਂਗੇ।
ਬਸ ਮਾਨਤਾ ਨਹੀਂ ਹੋਊਗਾ ਬਾਈ, ਆਪਾਂ ਰੇਟ ਹੀ ਉਹ ਕਰਨੇ ਆ ਬਸ ਜਿਹੜੇ ਦੇਣੇ ਆ।
ਠੀਕ ਹੈ ਗੱਲ, ਇਹਦੇ ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ
ਤੇ ਹੁਣ ਲਿਆ ਸੱਜਣਾ ਦੋ ਨੰਬਰ ਵਾਲੀ।
ਮੈਂ ਫੋਨ ਬਾਈ ਉਹੀ ਲਾਵੇ ਜਿਹਨੇ ਲੈਣੀ ਆ, ਐਵੇਂ ਕੋਈ ਬਾਹਲਾ ਓਹਲਾ ਨਹੀਂ ਹੈ, ਛੋੜ ਛੱਪਾ ਹੀ ਹੋਊਗਾ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਪਹਿਲਾ ਸੂਆ ਬਾਈ ਕੱਟੀ ਆ ਇਹ, ਮਗਰ ਵੀ ਕੱਟੀ ਆ ਇਹਦੇ, ਕੱਟੀ ਦਾ ਬਾਹਲਾ ਹੇਜ ਕਰਦੀ ਆ।
ਇਹਦਾ ਸੂਆ ਕਿਹੜਾ? ਸੂਆ ਪਹਿਲਾ ਬਾਈ ਕਹਿੰਦਾ ਆਪ ਵੀ ਕੱਟੀ ਆ ਤੇ ਗੈਰੀ ਇਹਦੇ ਨਾਲ ਵੀ ਕੱਟੀ ਆ। ਉਹ ਧੋਰ ਚੋਬਰਾ ਲੰਬੀ ਜਿਹਾ ਨੂੰ
ਹਾਂ ਫੁੱਲ ਚੌੜੀ ਝੋਟੀ ਆ ਬਾਈ ਜਿਹਨੂੰ ਕਹਿੰਦੇ ਆ ਜਮਾ।
ਓਨੇ ਓਨੇ ਹੀ ਚੜਾਈ ਵਾਲਾ ਕਹਿ ਸਕਦੇ ਆ, ਇਹਦਾ ਲੇਵਾ ਆ ਗਿਆ ਥੱਲੇ ਨਾ।
ਹੂੰ ਵੱਡੀ ਫੁੱਲ ਆ ਬਾਈ।
ਵੱਡੀ ਬੁੱਢੀ ਬਹੁਤ ਆ ਜਿਹੜੇ ਹਿਸਾਬ ਨਾਲ ਪਹਿਲਣਾ ਸਿੰਘਾ, ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ ਤੇ ਝੋਟੀ ਬਹੁਤ ਕਮਾਲ ਦੀ ਆ ਯਾਰ।
ਹਾਂ
ਸਿੰਗਾਂ ਦਾ ਡਿਜ਼ਾਈਨ ਵੀ ਇੱਕੋ ਜਿਹਾ ਰੱਖਦੀ ਆ। ਇਹ ਵੀ ਹਰਿਆਣੇ ਦੀ ਆ ਬਰਾੜ ਸਾਹਿਬ, ਨਾਲ ਵੀ ਕੱਟੀ ਆ ਇਹਦੇ।
ਬਾਈ ਹਰਿਆਣੇ ਦੀ ਆ ਬਾਈ ਇਹ ਝੋਟੀ, ਨਾਲ ਵੀ ਕੱਟੀ ਆ, ਉਹ ਸਾਹਮਣੇ ਖੜੀ ਆ ਬਾਈ ਕੱਟੀ।
ਠੀਕ ਹੈ ਗੱਲ, ਉਹ ਕੱਟੀ ਤੇ ਮਾਰ ਦੇ ਗੈਰੀ ਕੈਮਰਾ। ਉਹ ਖਰੀ ਆ ਹੋਈ ਵਿਕਰਾ ਬੰਨੇ ਮਾੜਾ ਜਿਹਾ ਆ, ਨਾਲ ਇਹਦੇ ਆ ਗਈ ਕੱਟੀ। ਸੂਆ ਕਿੰਨੇ ਦਿਨ ਦਾ?
ਸੂਆ ਬਾਈ ਇਹਦਾ ਅੱਜ ਜਮਾ ਓਰੀਜਨਲ ਛੇਵੇਂ ਦਿਨ ਦਾ ਸੂਆ ਗਾ।
ਛੇਵੇਂ ਦਿਨ ਦਾ ਆ।
ਹਾਂ ਉਹ ਪੁੱਤ
ਘਰੀ ਮਾੜੀ ਜਿਹਾ ਇਹਨੂੰ, ਛੇ ਦਿਨ ਦਾ ਸੂਆ। ਦੁੱਧ ਤਿਆਰ ਕਿੰਨਾ ਇਹਦੇ ਕੋਲੇ?
ਦੁੱਧ ਬਾਈ ਤੇਰਾਂ ਕਿਲੋ ਹੁਣ ਤਿਆਰ ਆ ਝੋਟੀ ਥੱਲੇ, ਸੋਲਾਂ ਸਤਾਰਾਂ ਕਿਲੋ ਦੁੱਧ ਪੋਲੇ ਹੱਥ ਨਾਲ ਜਮਾਉਣਾ ਝੋਟੀ ਨੇ, ਖੁੱਲਾ ਬਾਈ ਦੋ ਕਿਲੋ ਦੀ ਗਾੜੀ ਹੋਣਾ ਝੋਟੀ ਦੀ।
ਤੇਰਾਂ ਕਿਲੋ ਤਿਆਰ ਆ, ਦੋ ਕਿਲੋ ਦੀ, ਛੇਵੇਂ ਦਿਨ ਤੇਰਾਂ ਕਿਲੋ ਪਹਿਲਣ ਕੋਲੇ।
ਹਾਂ ਹਾਂ ਪਹਿਲਣ ਕੋਲੇ ਬਾਈ।
ਕਮੈਂਟਾਂ 'ਚ ਲੋਕ ਵੀ ਨਾ ਝੜੀ ਲਾ ਦੇਣ ਵੀ ਇੰਨਾ ਦੁੱਧ ਯਾਰ ਹੈ।
ਮੈਂ ਆਣਾ ਬਾਈ ਦਸ ਟਾਈਮ ਤਸੱਲੀ ਕਰ ਲੇ ਬੰਦਾ ਕੋਈ ਵੀ ਆ ਕੇ, ਇਹ ਤਾਂ ਰੌਲਾ ਹੀ ਕੋਈ ਨਹੀਂ ਆਪਣਾ।
ਠੀਕ ਆ ਗੱਲ।
ਹਾਂ
ਆ ਦੁੱਧ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਨਹੀਂ ਦਸ ਟਾਈਮ ਤਸੱਲੀ ਕਰਾ ਦਾਂਗੇ। ਸੂਆ ਪਹਿਲਾ ਤੇ ਬਾਡੀ ਬੂਡੀ ਬਹੁਤ ਕਮਾਲ ਦੀ ਆ। ਘੁਮਾ ਕੇ ਰੋਕ ਲਈ ਬਈ ਮਾੜਾ ਜਾ ਆ, ਘੁਮਾ ਲਾ ਘੁਮਾ ਲਾ।
ਕੱਟੀ ਕੋਲੇ ਰੋਕ ਲਾ, ਕੱਟੀ ਕੋਲ।
ਚੋਣ ਚਵਾਉਣ ਦੀ ਕਿਵੇਂ ਆ?
ਚਵਾਉਣ ਦੀ ਤਾਂ ਬਾਈ ਮੱਛੀ ਮੋਟਰੀ ਆ ਥੱਲੇ ਉਹਦਾ।
ਠੀਕ ਹੈ ਗੱਲ, ਇੱਥੋਂ ਇੱਥੋਂ ਦਿਖਾ ਦੀ ਗੈਰੀ, ਕੱਦ ਵੀ ਫੁੱਲ ਆ ਤੇ ਬਿਊਟੀ ਵਾਲੇ ਮਾਮਲੇ 'ਚ ਵੀ ਚੰਗੀ ਆ ਤੇ ਬਾਕੀ ਸੂਆ ਵੀ ਬਾਈ ਕਹਿੰਦਾ ਪਹਿਲਾਂ ਹੀ ਆ, ਦੰਦਾਂ 'ਚ ਹੀ ਹੋਊਗੀ ਇਹ।
ਹਾਂ ਦੰਦਾਂ ਜੀ ਆ ਬਾਈ, ਚੈੱਕ ਨਹੀਂ ਕਰੀ ਆਪਾਂ, ਐਵੇਂ ਕਹਦੇ ਕਿ ਚਾਰ ਦੰਦ ਦਾ, ਛੇ ਦੰਦ ਦਾ, ਦੋ ਦੰਦ ਦਾ, ਚੈੱਕ ਨਹੀਂ ਕਰੀ।
ਠੀਕ ਹੈ ਗੱਲ। ਆ ਲੈ ਚੱਲ ਮਾੜੀ ਜਿਹਾ ਇਹਨੂੰ ਕੱਟੀ ਤੇ ਲੈ ਚੱਲ, ਕੱਟੀ ਦੇ ਬੱਚੇ ਤੇ ਲੈ ਚੱਲ।
ਹਾਂ ਕੱਚੀ ਆ ਝੋਟੀ,
ਚਬਾਉਣ ਦੀ ਕਿਵੇਂ ਆ?
ਚਵਾਉਣ ਦੀ ਤਾਂ ਸੌ ਨੰਬਰ ਹੀ ਆ ਬਾਈ, ਜਮਾ ਪੈਰ ਕੱਢ ਕੇ ਖੜ ਜਾਂਦੇ, ਕੋਈ ਔਲ ਊਲ ਨਹੀਂ, ਕੋਈ ਕੋਈ ਰੌਲਾ ਨਹੀਂ।
ਆਰਡਰ ਬੜਾ ਕਮਾਲ ਦਾ ਲੱਗਿਆ।
ਹਾਂ ਅੱਡਰ ਦਾ ਬਾਈ ਜਿਵੇਂ ਜਿਵੇਂ ਤਿਆਰ ਹੋਊ ਚਾਲੀ ਦਿਨਾਂ 'ਚ ਦੁੱਧ ਤੇ ਆਉਣਾ, ਉਵੇਂ ਉਵੇਂ ਫਸਦੀ ਤੁਰੀ ਜਾਣਾ।
ਠੀਕ ਹੈ ਗੱਲ। ਕਿੰਨਾ ਕੁ ਦੁੱਧ ਪਾ ਦੂ ਲਾਸਟ ਜੀ ਪੀਕ ਲੈਵਲ ਜਾ?
ਕਹਿਣ ਨੂੰ ਤਾਂ ਬਾਈ ਸਤਾਰਾਂ ਗਲਾ, ਅਠਾਰਾਂ ਗਲਾ, ਸੋਲਾਂ ਕਿਲੋ ਦਾ ਖੁੱਲ੍ਹੇ ਹੀ ਚਵਾਈ ਜਾਊਗੀ ਪੋਲੇ ਹੱਥ ਨਾਲ ਹੀ।
ਸੋਲਾਂ ਕਿਲੋ ਪਹਿਲਣ ਨਾਲ ਕੱਟੀ ਆ ਗਈ।
ਹਾਂ ਨਾਲ ਕੱਟੀ ਆ।
ਕਿੰਨੇ ਪੈਸੇ ਲਵਾਂਗੇ ਜੀ ਅੱਜ?
ਇਹਦਾ ਇੱਕ ਪੈਂਹਠ ਲੈ ਲਾਂਗੇ ਬਾਈ ਅੱਜ ਦਾ ਰੇਟ।
ਇੱਕ ਲੱਖ ਤੇ ਪੈਂਹਠ ਹਜ਼ਾਰ ਮਾਨਤਾਨ ਉਹ ਚੋਂ।
ਹਾਂਜੀ ਬਾਈ ਛੋੜ ਛੱਪਾ ਕਰ ਦਿਆਂਗੇ ਬਾਈ।
ਹਰਿਆਣੇ ਦੀ ਹੈਗੀ, ਉਹਦੀ ਗਰੰਟੀ ਹੈ।
ਮੈਂ ਨਾ ਬਾਈ ਝੋਟੀ ਮੁਫਤ ਦੇ ਦਾਂਗੇ ਆਪਾਂ, ਜੇ ਕੋਈ ਮੈਂ ਨਾ ਤਸੱਲੀ ਕਰਾ ਕੇ ਤੋਰਾਂਗੇ ਬਾਈ।
ਗੱਲ ਕਰਾ ਦਾਂਗੇ ਉਧਰ ਜਿਹੜੇ ਸੱਜਣ ਨਾਲ ਸੌਦਾ ਹੋਊ।
ਹਾਂ ਜਿਹੜੇ ਸੱਜਣ ਨਾਲ ਸੌਦਾ ਹੋਊਗਾ,
ਤੇ ਇੱਥੋਂ ਗਹਿਰੀ ਬਾਡੀ ਬੂਡੀ ਦਿਖਾ ਦੀ, ਪਛਾਣ ਤੋਂ ਉਹ ਚੀਜ਼ ਨਹੀਂ ਹੈਗਾ ਉੱਥੇ ਖੜੀ ਦੀ ਹਰਿਆਣੇ 'ਚ।
ਜਿਹੜੇ ਘਰੋਂ ਲਈ ਆ ਬਾਈ ਵੀਡੀਓ ਵੀ ਦਿਖਾ ਦਾਂਗੇ ਹਰਿਆਣੇ। ਹਾਂ ਹਰਿਆਣੇ 'ਚ ਖੜੀ ਦੀ।
ਠੀਕ ਆ ਗੱਲ, ਇਹ ਬਣ ਗਈ ਨਾ ਗੱਲ, ਤਸੱਲੀ ਜੀ ਵਾਲਾ ਕੰਮ ਹੋ ਗਿਆ ਹੁਣ।
ਹਾਂ
ਤੇ ਝੋਟੀ ਦੀ ਚੜਾਈ ਚੜੂਈ ਵੀ ਫੁੱਲ ਆ ਤੇ ਲੇਵਾ ਵੀ ਬਹੁਤ ਕਮਾਲ ਦਾ, ਬੰਦੇ ਚੋਬਰਾ ਨਾਲ ਵੀ ਕੱਟੀ ਆ ਗਈ ਤੇ ਸੂਆ ਵੀ ਪਹਿਲਾ ਤੇ ਵੱਡੀ ਵੀ ਫੁੱਲ ਆ। ਇਹਦਾ ਬਾਈ ਕਹਿੰਦਾ ਇੱਕ ਲੱਖ ਤੇ ਪੈਂਹਠ ਹਜ਼ਾਰ ਲੈਣਾ ਸੱਜਣੋ। ਥਣ ਦੂਰਾ ਲੱਗਿਆ, ਜਿਵੇਂ ਆਪਾਂ ਕਹਿ ਲਈਏ ਪਹਿਲਾਂ ਨੂੰ ਇਦਾਂ ਦਾ ਥਣ ਨਹੀਂ ਲੱਗਦਾ ਜਿੱਦਾਂ ਦਾ ਇਹ ਕੱਟੀ ਨੂੰ ਲੱਗਿਆ। ਤੇ ਇਹਦਾ ਲੈਣਾ ਇੱਕ ਪੈਂਹਠ। ਤੇ ਹੁਣ ਤੋਰ ਦੇ ਚੋਬਰਾ ਤਿੰਨ ਨੰਬਰ ਵਾਲੀ। ਤੇ ਆਹ ਆ ਗਈ ਤਿੰਨ ਨੰਬਰ ਤੇ, ਇਹਨੂੰ ਮੈਂ ਝੋਟੀ ਨਹੀਂ ਕਹਿੰਦਾ ਕਿਉਂਕਿ ਇਹ ਮੱਝਾਂ 'ਚ ਹੀ ਪੈਂਦੀ ਆ।
ਇਹ ਬਾਈ ਚੌਥਾ ਸੂਆ ਹੋਵੇ ਪੰਜਵਾਂ ਹੋਵੇ, ਇਹਦੀ ਕੋਈ ਗਾਰੰਟੀ ਨਹੀਂ, ਐਵੇਂ ਕਹਿ ਕੇ ਤੀਜਾ ਦੇ ਦੇਗੇ।
ਠੀਕ ਹੈ, ਠੀਕ ਹੈ,
ਕਿਉਂ ਹਰੇਕ ਕਹਿੰਦਾ ਵੀ ਤੀਜੇ ਤੋਂ ਬਾਅਦ ਮੈਂ ਤੀਜਾ ਐਂਡ ਕਹਿ ਦਿੰਦਾ ਹਰੇਕ ਬੰਦਾ।
ਠੀਕ ਹੈ ਗੱਲ। ਪਰ ਬਾਡੀ ਬੂਡੀ ਦੀ ਬਾਲੀ ਕਮਾਲ ਦੀ ਆ, ਸਿੰਗ ਜ਼ਰੂਰ ਖੁੱਲਾ ਹਨਾ।
ਹਾਂ ਸਿੰਘ ਖੁੱਲਾ, ਬਾਡੀ ਫੁੱਲ ਆ ਬਾਈ, ਇਹਦਾ ਬਹਿਣੀ ਵਾਲਾ ਜਿਹੜਾ ਵਿਛਾੜੀ ਦਾ ਪਿਛਲਾ ਥਾਣਾ ਉਹ ਹਾਂ ਥੋੜਾ ਜਿਹਾ ਮਾਸ ਆ ਉਹ ਚ, ਕਹਿ ਕੇ ਦੇਵਾਂਗੇ, ਕੋਈ ਭੂਰ ਛਿੱਟਾ ਨਹੀਂ, ਕੋਈ ਖਾਰਾ ਨਹੀਂ, ਕੋਈ ਗੰਢ ਮਰੋੜੀ ਨਹੀਂ, ਥੋੜਾ ਜਿਹਾ ਮਾਸ ਆ ਉਹ ਥਣ 'ਚ।
ਬੈਠਣ ਵਾਲਾ। ਠੀਕ ਹੈ, ਠੀਕ ਹੈ ਜੀ। ਚੋਣ ਚਵਾਉਣ ਵੇਲੇ ਦਿੱਕਤ ਤਾਂ ਨਹੀਂ?
ਮੈਂ ਨਾ ਕੋਈ ਰੌਲਾ ਨਹੀਂ ਬਾਈ। ਹੁਣ ਇਹਦੇ ਕੋਲੇ ਵੀ ਤੇਰਾਂ ਕਿਲੋ ਦੁੱਧ ਆ ਪੰਜ ਛੇ ਦਿਨਾਂ ਦੀ ਸੂਈ ਥੱਲੇ।
ਠੀਕ ਹੈ ਗੱਲ। ਪੰਜਾਂ ਛੇਆਂ ਦਿਨਾਂ ਦੀ ਸੂਈ, ਤੇਰਾਂ ਕਿਲੋ ਆ ਥਣ ਆ ਗਿਆ ਪਿਛਲਾ ਹਨਾ। ਇੱਥੇ ਰੋਕੀ ਬਾਈ ਮਾੜੀ ਜੀ,
ਹਾਂ ਬਾਈ, ਥੋੜਾ ਜਿਹਾ ਮੋਟਾਪਣ ਦਿਖਾਉਂਦੀ ਆ, ਮਾਸ ਹੀ ਆ ਉਹ ਥਣ 'ਚ।
ਆ ਥੋੜਾ ਥੋੜਾ ਕਰੀ ਇੱਕ ਪੈਰ ਗਾਂਹ ਨੂੰ ਤੇ ਕਰੀ ਕਰੀ ਇਹ ਇੱਥੋਂ ਇੱਥੋਂ ਦਿਖਾ ਦੇ। ਆ ਲੈ ਚੱਲ ਬਾਈ ਘੁਮਾ ਕੇ। ਕੱਦ ਵੀ ਫੁੱਲ ਆ ਗਿਆ ਤੇ ਵੱਡੀ ਵੀ ਫੁੱਲ ਆ। ਸੂਆ ਬਾਈ ਕਹਿੰਦਾ ਚੌਥਾ ਪੰਜਵਾਂ ਹੋ ਸਕਦੀ ਆ, ਪਰ ਥਣ ਲੇਵੇ ਦੀ ਬਹੁਤ ਸਾਫ ਆ, ਥੱਲੋਂ ਲੇਵੇ ਵਾਲੀ ਆ। ਇਹ ਵੀ ਉਧਰੋਂ ਆਈ ਆ ਬਾਈ।
ਇਹ ਵੀ ਉਧਰੋਂ ਆਈ ਆ ਬਾਈ, ਦੁੱਧ ਪਾ ਦੂਗੀ ਮੈਂ ਪੰਦਰਾਂ ਸੋਲਾਂ ਕਿਲੋ।
ਅੱਜ ਕਿੰਨਾ ਹਾਜ਼ਰ ਹੈ?
ਅੱਜ ਤੇਰਾਂ ਹਾਜ਼ਰ ਆ ਬਾਈ।
ਬੱਚਾ ਕੀ ਹੈ ਨਾਲ?
ਬੱਚਾ ਕੱਟਾ ਬਾਈ ਇਹਦੇ ਨਾਲ।
ਨਾਲ ਕੱਟਾ, ਤੇਰਾਂ ਕਿਲੋ ਹਾਜ਼ਰ। ਸੂਆ ਕਿੰਨੇ ਦਿਨ ਦਾ?
ਸੂਆ ਹੋਊ ਬਾਈ ਛੇ ਸੱਤ ਦਿਨਾਂ ਦਾ ਇਹਦਾ।
ਛੇਆਂ ਸੱਤਾਂ ਦਿਨਾਂ ਦਾ ਆ।
ਹਾਂ ਬਾਈ,
ਮੈਲੇ ਮੂਲੇ ਲਾ ਕੇ ਬਾਜੂ ਕਿਲੋ ਦੋ ਕਿਲੋ।
ਹਾਂ ਪੰਦਰਾਂ ਸੇਰੀ ਹੈਗੀ ਆ ਖੁੱਲੀ, ਐ ਨਹੀਂ ਪਤਾ ਸੋਲਾਂ ਵੀ ਚਵਾ ਜੇ ਬਾਈ, ਇਹ ਚੰਗੇ ਘਰੇ ਬਾਗੀ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਜਮਾ ਫੋਕੀ ਆ, ਚਵਾਈ ਦੀਆਂ ਸਾਰੀਆਂ ਹੀ ਪੋਲੀਆਂ ਬਾਈ।
ਪੋਲੀ ਆ ਚਬਾਈ ਦੀ? ਠੀਕ ਹੈ ਗੱਲ। ਚਬਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਆ ਗਈ ਜਮਾ ਪੋਲੀ। ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਾਈ ਦੇਣ ਲੈਣ ਜਮਾ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਇੱਕ ਗੱਲ ਆ ਵੀ ਬਰੀਡਿੰਗ ਵਾਲੇ ਸੱਜਣ ਨੂੰ ਬੈਸਟ ਰਹੂਗੀ, ਜਿਹਨੇ ਬੱਚੇ ਬੁੱਚੇ ਲੈਣੇ ਆ।
ਹਾਂ ਬਾਈ, ਹਾਂ ਬਾਈ, ਕੱਟਾ ਵੀ ਬਹੁਤ ਚੰਗਾ ਬਾਈ, ਚੰਗੇ ਟੀਕੇ ਦਾ ਖੜਾ ਕੱਟਾ।
ਤੇ ਲੇਵੇ ਦਾ ਡਿਜ਼ਾਈਨ ਸੱਜਣੋਂ ਸੋਹਣਾ ਰੱਖਦੀ ਆ ਤੇ ਨਾਲ ਇਹਦੇ ਕੱਟਾ ਆ ਪਿੰਜਰੇ ਕੋਲ ਖੜਾ ਆ।
ਹਾਂ ਆਹ ਕੱਟਾ ਵੱਡਾ।
ਘੁਮਾ ਦੀ ਗਰੀ ਕੈਮਰਾ ਆ, ਇਹਦਾ ਬੱਚਾ ਖੜਾ ਇਧਰਲੇ ਬੰਨੇ। ਇਹ ਮੱਝ ਬਾਈ ਕਹਿੰਦਾ ਦੇ ਦੇਣੀ ਆ ਸਿਰਫ ਤੇ ਸਿਰਫ ਪਚਾਨਵੇਂ ਦੀ, ਤੇਰਾਂ ਕਿਲੋ ਹਾਜ਼ਰ ਹੈ ਤੇ ਦੁੱਧ ਬਾਈ ਕਹਿੰਦਾ ਪੰਦਰਾਂ ਕੁ ਕਿਲੋ ਪਾ ਦੂਗੀ, ਕਿਉਂਕਿ ਜ਼ਿਆਦਾ ਨਹੀਂ ਬਾਈ ਨੇ ਸੋਲਾਂ ਸਤਾਰਾਂ ਵਾਲਾ ਕੰਮ ਕਰਿਆ, ਪੰਦਰਾਂ ਕੁ ਕਿਲੋ ਪਾ ਦੂ। ਕੱਦ ਬੈੱਡ ਵੀ ਫੁੱਲ ਆ। ਤੇ ਹੁਣ ਲਿਆ ਚੋਬਰਾ ਫਿਰ ਪ੍ਰਦਰਸ਼ਨੀ ਵਾਲੀ ਝੋਟੀ ਖੋਲ ਲਿਆ, ਨੰਬਰ ਚੌਥਾ ਚੱਕਦੀ ਪਹਿਲਾ। ਤੇ ਆ ਆ ਗਈ ਸੱਜਣੋ, ਸਭ ਤੋਂ ਜਿਵੇਂ ਤੁਹਾਨੂੰ ਦੱਸਿਆ ਵੀ ਰਾਣੀ ਮੱਝ ਆ ਗਈ, ਕਮਾਲ ਦੀ ਝੋਟੀ ਆ। ਲੈ ਚੱਲ ਇਹਨੂੰ। ਕੱਦ ਵੀ ਫੁੱਲ ਵੱਡਾ ਤੇ ਸਿੰਗਾਂ ਸੁੰਗਾਂ ਦਾ ਡਿਜ਼ਾਈਨ ਵੀ ਬੜਾ ਸ਼ਾਨਦਾਰ ਆ। ਇਹਦਾ ਸੂਆ ਕਿਹੜਾ ਬਰਾੜਾ?
ਇਹਦਾ ਦੂਜਾ ਸੂਆ ਬਾਈ, ਛੇ ਦੰਦ ਦਾ ਮੂੰਹ।
ਦੰਦਾਂ 'ਚ ਛੇ ਦੰਦ, ਸੂਆ ਦੂਜਾ।
ਹਾਂ ਸੂਈ ਹੋਊ ਬਾਈ ਇਹ ਅੱਜ ਸਤਾਈ ਅਠਾਈ ਦਿਨਾਂ ਦੀ, ਮਹੀਨਾ ਮੰਨ ਕੇ ਆ ਜੇ ਬਾਈ।
ਕਿੰਨੇ ਦੰਦ ਦੀ ਸੂਈ ਆ? ਮੈਂ ਮੈਲੇ ਮੂਲੇ ਚੱਲ ਹਟੀ।
ਚੱਲ ਹਟੀ ਬਾਈ, ਰੌਲਾ ਹੀ ਖਤਮ।
ਕਿੰਨਾ ਦੁੱਧ ਤਿਆਰ ਕਰ ਗਈ? ਹੁਣ ਤਾਂ ਤਿਆਰ ਹੀ ਹੋਊ।
ਹੁਣ ਇਹਦੇ ਕੋਲੇ ਬਾਈ ਅਠਾਰਾਂ ਉੱਨੀ ਕਿਲੋ ਦੁੱਧ ਤਿਆਰੀ ਦਾ ਹੈਗਾ, ਅਠਾਰਾਂ ਮੰਨ ਕੇ ਆ ਜੇ ਦੁੱਧ ਉੱਨੀ ਹੋਊਗਾ।
ਠੀਕ ਹੈਗਾ, ਅਠਾਰਾਂ ਕਿਲੋ ਤਿਆਰੀ ਦਾ, ਡੰਗ ਦੋ ਡੰਗ
ਹਾਂ ਤਿਆਰੀ ਦਾ। ਮੈਂ ਨਾ ਪੰਜ ਡੰਗ ਤਸੱਲੀ ਕਰ ਲੈ ਬਾਈ, ਰੌਲਾ ਹੀ ਕੋਈ ਨਹੀਂ ਤਾਂ।
ਕਰਾ ਦਾਂਗੇ ਪੂਰੀ ਤਸੱਲੀ, ਇਹਦੀ ਵੀ ਗਾਰੰਟੀ ਆ।
ਮੈਂ ਕਿਹਾ ਫੁੱਲ ਤਸੱਲੀ ਕਰਾ ਦੇ, ਫੁੱਲ ਗਾਰੰਟੀ ਆ ਬਾਈ, ਇਹਦਾ ਮੂਹਰੇ ਹੀ ਆ ਜਾਣਾ ਦੁੱਧ ਇਹਦਾ ਤਾਂ, ਇਹਦੀ ਕਾਹਦੀ ਗਾਰੰਟੀ।
ਠੀਕ ਹੈ ਗੱਲ। ਨਹੀਂ ਹਰਿਆਣੇ ਵਾਲੀ
ਹਾਂ ਹਰਿਆਣੇ ਵਾਲੀ ਗਾਰੰਟੀ ਆ ਬਾਈ।
ਠੀਕ ਆ। ਫਿੱਟ ਫਿੱਟ ਜੀ ਆ ਗਈ ਪੂਰੀ ਹਨਾ, ਓਵਰ ਫੈਟ ਨਹੀਂ।
ਹਾਂ
ਤੋਰਦੇ ਐ ਨੂੰ ਥੱਕਦਾ ਨਹੀਂ ਤੂੰ, ਦਮ ਬਹੁਤ ਲਿਆ ਹੋਇਆ ਅੱਜ ਤੜਕੇ ਦਾ ਤੋਰ ਐ ਨੂੰ। ਸੂਆ ਆ ਗਈ ਦੂਜਾ ਤੇ ਝੋਟੀ ਸੱਜਣੋਂ ਬਾਹਲੀ ਕਮਾਲ ਦੀ ਆ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ ਤੇ ਆਪਾਂ ਜੇ ਕਹਿ ਲਈਏ ਨਾ ਫਿੱਟ ਫਿੱਟ ਝੋਟੀ ਆ, ਚਮੜਾ ਨਹੀਂ ਉੱਤੇ, ਚਰਬੀ ਨਹੀਂ ਚੜੀ ਹੋਈ ਜ਼ਿਆਦਾ ਹਨਾ, ਜਿਵੇਂ ਕਹਿ ਲਈਏ ਜ਼ਿਆਦਾ ਮੋਟੀ।
ਹਾਂ
ਇੱਥੋਂ ਦਿਖਾਈ ਗਰੀ ਲੰਬੀ ਲੰਬੀ ਕਿੰਨੀ ਆ ਤੇ ਉੱਚੀ ਕਿੰਨੀ ਆ। ਸਾਈਡ ਨੂੰ ਹੋ ਜਾ, ਫੇਸ ਆਉਣ ਦੇ ਮਾੜਾ ਜਿਹਾ, ਐ ਨੂੰ ਹੋ ਜਾ। ਇਹ ਇੱਥੋਂ ਦਿਖਾ ਗਿਆ ਜੀ। ਕੱਦ ਫੁੱਲ ਵੱਡਾ ਆ ਗਿਆ। ਤੇ ਇਹਦੇ ਪੈਸੇ ਫਿਰ ਕਿੰਨੇ ਲੈ ਲੇਗਾ?
ਇਹਦਾ ਬਾਈ ਲੈਣ ਦੇਣ ਜਾਂ ਦੋ ਪੈਂਤੀ ਲੈਣਾ।
ਦੋ ਲੱਖ ਤੇ ਪੈਂਤੀ ਹਜ਼ਾਰ।
ਹਾਂ ਬਾਈ।
ਦੋ ਪੈਂਤੀ ਲੈ ਲਾਂਗੇ, ਦੁੱਧ ਚਵਾ ਦਾਂਗੇ ਦਸ ਆਰੀ।
ਮੈਂ ਨਾ ਬਾਈ ਵੀਹ ਟਾਈਮ ਚੋਲੇ, ਮੇਰਾ ਤਾਂ ਫਾਇਦਾ ਹੀ ਆ, ਹਜ਼ਾਰ ਬਾਰਾਂ ਸੌ ਦਾ ਪਾਉਂਦੀ ਆ ਰੋਜ਼।
ਹੈਂ, ਠੀਕ ਹੈ ਗੱਲ। ਚੋਣ ਵਾਲਾ ਕੰਮ ਮੁੱਕ ਜੂਗਾ, ਅਗਲਾ ਚੋ ਕੇ ਫੜਾ ਜਾ ਕਰੂ।
ਹਾਂ, ਚੋ ਕੇ ਫੜਾ ਜਾ ਕਰੂ, ਆਪ ਨੂੰ ਚੋਣੀ ਪੈਂਦੀ ਆ।
ਠੀਕ ਹੈ ਗੱਲ।
ਹਾਂ, ਸਾਈ ਪਾ ਕੇ, ਸਾਈ ਤੋਂ ਬਿਨਾ ਕੋਈ ਮੈਂ ਵੀ ਨਹੀਂ ਚਵਾਉਂਦੇ ਬਾਈ ਆਪਾਂ।
ਚਵਾਵਾਂਗੇ ਸਾਈ ਪਾ ਕੇ ਫਿਰ। ਬੱਚਾ ਕੀ ਆ ਗਿਆ ਨਾਲ?
ਬੱਚਾ ਇਹਦੇ ਨਾਲ ਕੱਟਾ ਬਾਈ।
ਨਾਲ ਆ ਗਿਆ ਬਾਈ ਕਹਿੰਦਾ ਮੇਲ ਕਾਫ ਤੇ ਵੱਡੀ ਬੁੱਢੀ ਆ ਗਈ ਫੁੱਲ। ਵੱਡੀ ਬੁੱਢੀ ਵਾਲਾ ਸਿਸਟਮ ਨਹੀਂ ਹੈਗਾ ਵੀ ਛੋਟੀ ਆ ਕਿਸੇ ਵੀ ਪੱਖ ਤੋਂ। ਇਹਦਾ ਬਾਈ ਕਹਿੰਦਾ ਲੈਣਾ ਦੋ ਲੱਖ ਤੇ ਪੈਂਤੀ ਹਜ਼ਾਰ। ਤੇ ਆ ਜਾ ਗੈਰੀ, ਤੇ ਹੁਣ ਮਾਰਦੇ ਆ ਬੱਚੀ ਤੇ ਕੈਮਰਾ। ਇੱਕ ਬਾਈ ਕੋਲ ਆ ਬੱਚੀ ਆ ਫੋਰ ਸੇਲ, ਇਹਨੂੰ ਬਰਾੜਾ ਚਾਹੇ ਤੂੰ ਹੀ ਤੋਰ ਦੇ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਬਾਈ ਦੂਜਾ ਮੰਨ ਲਾ, ਤੀਜਾ ਮੰਨ ਲਾ।
ਠੀਕ ਹੈ ਗੱਲ।
ਹਾਂ, ਕੋਈ ਇਹਦਾ ਐ ਨਹੀਂ ਕਹਿ ਸਕਦੇ ਦੂਜਾ ਹੋਵੇ ਤੀਜਾ ਹੋਵੇ।
ਠੰਡੀ ਆ, ਲੱਤ ਲੁੱਤ ਤਾਂ ਨਹੀਂ ਮਾਰਦੀ?
ਪੂਰੀ ਠੰਡੀ ਬਾਈ, ਰੌਲ ਮੈਂ ਕਿਹਾ ਰੌਲੇ ਹੀ ਕੋਈ ਨਹੀਂ ਲਾਇਆ ਯਾਰ।
ਗੱਬਣਾ ਮਾਂ ਕਿਤੇ ਲੱਤ ਲੁੱਤ ਵਾਲਾ ਕੰਮ ਕਰਦੇ।
ਹਾਂ, ਕੋਈ ਚੱਕਰ ਵਾਲੇ ਹੀ ਨਹੀਂ ਕੰਮ ਯਾਰ।
ਤੋਰ ਖੋਲ ਕੇ, ਤੋਰ ਖੋਲ ਕੇ।
ਕੱਚੀ ਆ ਬਾਈ ਇਹ, ਦੁੱਧ ਪਾ ਦੂ ਚੌਵੀ ਪੱਚੀ ਕਿਲੋ ਖੁੱਲਾ ਇਹ।
ਕਿੰਨੇ ਦਿਨ ਕੱਢੂਗੀ?
ਦਿਨ ਦਾ ਬਾਈ ਦਸ ਬਾਰਾਂ ਕੱਢੂ ਘੱਟੋ ਘੱਟ, ਐ ਨਹੀਂ ਪਤਾ ਪੰਦਰਾਂ ਹੀ ਕੱਢ ਜੇ।
ਠੀਕ ਹੈ। ਤੇ ਉਦਾਂ ਮਜ਼ਬੂਤ ਆ ਗਈ ਹਰੇਕ ਪੱਖ ਤੋਂ ਨਾ, ਸਟਰਕਚਰ ਦੀ ਮਜ਼ਬੂਤ ਆ ਤੇ ਠੰਡੀ ਫੁੱਲ ਆ ਤੇ ਬਣੂ ਬਣੂ ਵੀ ਬਹੁਤ ਆ।
ਹਾਂ, ਠੰਡੀ ਸੀਲ ਇੰਨੀ ਆ ਜਿੰਨੀ ਕਹਦੇ।
ਇੱਥੋਂ ਦਿਖਾ ਦੇ ਗੈਰੀ ਓਏ,
ਬਾਕੀ ਲੇਵਾ ਵੀ ਫਾੜੀਆਂ ਵਾਲਾ ਰੱਖੂ ਬਾਈ।
ਲੇਵਾ ਬਹੁਤ ਕਮਾਲ ਦਾ ਬਣਾਊਗੀ। ਤੇ ਦੁੱਧ ਦਾ ਰਿਕਾਰਡ ਬਾਈ ਕਹਿੰਦਾ ਇਹਦਾ ਕਿੰਨਾ ਕੁ ਦੱਸਿਆ ਬਾਈ?
ਬਾਈ ਮਾਲਕਾਂ ਤੋਂ ਲਈ ਆ, ਉਹਨਾਂ ਨੇ ਚੌਵੀ ਕਿਲੋ ਦੁੱਧ ਚੋਇਆ ਦਾ, ਤੇਈ ਚੌਵੀ ਕਿਲੋ।
ਸੂਆ ਬਾਈ ਕਹਿੰਦਾ ਦੂਜਾ ਮੰਨ ਲਿਓ, ਤੀਜਾ ਮੰਨ ਲਿਓ, ਤੇ ਬਾਈ ਵਰਗੇ ਕਹਿੰਦਾ ਆਪਾਂ ਲਿਆਂਦੀ ਆ ਦੂਜਾ ਕਰਕੇ, ਉਹ ਤੁਹਾਡੀ ਜੱਜਮੈਂਟ ਆ। ਤੇ ਇੱਕ ਦੁੱਧ ਵਾਲੀ ਵੀ ਤੁਹਾਨੂੰ ਵੀਡੀਓ 'ਚ ਹੀ ਦੱਸ ਦੇਣਾ ਸੱਜਣੋ, ਦੁੱਧ ਵਾਲੀ ਜੱਜਮੈਂਟ ਵੀ ਤੁਹਾਡੀ ਇਹ ਹੁੰਦੀ ਆ। ਘੁਮਾ ਦੇ ਕੇਰਾਂ ਹੋਰ ਵੀ ਸਾਡੇ ਘਰੇ ਆ ਕੇ ਇਹ ਜਾਨਵਰ ਕਿੰਨਾ ਕੁ ਦੁੱਧ ਪਾ ਦੂਗਾ। ਕਿੰਨੇ ਦਿਨ ਪੈਂਡਿੰਗ ਦੱਸਿਆ ਬਾਈ ਇਹਦੇ?
ਇਹਦੇ ਦਿਨ ਪਏ ਆ ਬਾਈ ਬਾਰਾਂ ਪੈਂਡਿੰਗ।
ਬਾਰਾਂ ਦਿਨ।
ਹਾਂ ਬਾਈ,
ਥਣਾ ਥੁਣਾ ਦੀ ਗਾਰੰਟੀ ਤੇ ਭੇਜ ਦਿਆਂਗੇ।
ਗਾਰੰਟੀ ਤੇ ਭੇਜ ਦਿਆਂਗੇ ਬਾਈ, ਰੌਲਾ ਖਤਮ ਆ, ਤਸੱਲੀ ਆਪਦੀ ਕਰਕੇ ਲੈ ਜੇ ਬੰਦਾ।
ਇੱਧਰ ਨੂੰ ਮੂੰਹ ਕਰਕੇ ਇੱਥੇ ਰੋਕ ਲੈ ਇੱਕ ਵਾਰੀ ਘੁਮਾ ਕੇ, ਰੋਕ ਲੈ ਰੋਕ ਲੈ ਰੋਕ ਲੈ। ਆਰਡਰ ਕੁਆਲਿਟੀ ਕਰੀ ਆਲੇ ਦਾਲੇ ਫਿਰ ਕੇ ਦਿਖਾ ਦੀ ਐਨ ਸਮਾਰ ਕੇ ਟਕਾਈ ਨਾਲ, ਕਿਉਂਕਿ ਜਿਹੜੇ ਸੱਜਣ ਨੇ ਪੈਸੇ ਲਾਉਣੇ ਨੇ ਨਾ, ਉਹਦੀ ਤਸੱਲੀ ਆ ਜਿਹੜੀ, ਤਸੱਲੀ ਕਰਾਉਣੀ ਜ਼ਰੂਰੀ ਆ ਹਰੇਕ ਪੱਖ ਤੋਂ।
ਬਾਹਲੀ ਠੰਡੀ ਆ ਬਾਈ ਇਹਦਾ।
ਤੇ ਆ ਜਾ ਆ ਜਾ, ਉਰਲੇ ਬੰਨੇ ਦਿਖਾ ਦੇ ਲੇਵਾ, ਇੱਥੋਂ ਇੱਥੋਂ ਕਰਾ ਦੇ ਚੈੱਕ। ਸੁਭਾਅ ਦੀ ਆ ਗਈ ਠੰਡੀ। ਤੇ ਹੁਣ ਲਿਆ ਕੈਮਰਾ ਉਰਲੇ ਬੰਨੇ, ਆ ਜਾ ਆ ਜਾ, ਇੱਧਰਲੇ ਬੰਨੇ ਲਿਆ, ਬਹਿਣ ਵਾਲੇ ਬੰਨੇ, ਇੱਥੋਂ ਕਰਾ ਦੇ ਨਾੜਾਂ ਨੂੜਾ ਆਰਡਰ ਤੇ ਚੈੱਕ ਵੀ ਕਿੱਦਾਂ ਦੀਆਂ ਰੱਖਦੀ ਆ। ਇਹਦੇ ਬਰਾੜਾ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ ਬਾਈ ਲੈਣ ਦੇਣ ਜਾਂ ਬਹੱਤਰ ਹਜ਼ਾਰ ਰੁਪਈਆ ਲੈਣੀ ਹੈ, ਇਹਦਾ ਮੁੱਲ ਕਰਾਉਣਾ ਅੱਸੀ ਕਰਾ ਲਾ, ਪਝੱਤਰ ਕਰਾ ਲਾ,
ਬਹੱਤਰ ਹਜ਼ਾਰ ਦੀ ਦੇ ਦਾਂਗੇ।
ਦੇਣੀ ਆ ਬਸ ਇਹ।
ਠੀਕ ਹੈ ਗੱਲ,
ਹਾਂ, ਕੋਈ ਸਤਾਹਠ ਅਠਾਹਠ ਵਾਲਾ ਵੀ ਫੋਨ ਨਾ ਲਾਵੇ ਬਾਈ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇਣੀ ਆ ਸਿਰਫ ਤੇ ਸਿਰਫ ਬਹੱਤਰ ਦੀ। ਸੂਆ ਦੂਜਾ, ਅੱਠ ਤੋਂ ਦਸ ਦਿਨ ਪੈਂਡਿੰਗ ਨੇ। ਹਾਈਟ ਆ ਗਈ ਮੀਡੀਅਮ, ਗੱਲ ਕਰ ਲਈਏ ਬਾਹਲੀ ਲੰਮਟੀ ਉਂਗਲ ਜੀ ਨਹੀਂ, ਪਰ ਆ ਗਈ ਮਜ਼ਬੂਤ, ਕਹਿ ਲਈਏ ਵੀ ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ। ਤੇ ਬਾਕੀ ਆਰਡਰ ਵੀ ਬਹੁਤ ਕਮਾਲ ਦਾ ਰੱਖਦੀ ਆ। ਗਰਮੀ ਸਰਦੀ ਚੱਲਣ ਵਾਲੀ ਬੱਚੀ ਆ ਹਰੇਕ ਮੌਸਮ।
ਹਾਂ ਜੀ,
ਬੰਦ ਬਾਈ ਕਮਾ ਕੇ। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਬਾਈ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ।
ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ, ਪਿੰਡ ਗੋਬਿੰਦਪੁਰਾ, ਤਹਿਸੀਲ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ।
ਕੰਮ ਹੈਗਾ ਵਪਾਰ ਦਾ। ਰੂਟੀਨ ਚੇਸ ਫਾਰਮ ਤੇ ਪੰਦਰਾਂ ਤੋਂ ਵੀਹ ਪਸ਼ੂ ਅਵੇਲੇਬਲ ਹੁੰਦੇ ਨੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।